ਭਾਈ ਸਾਹਿਬ, ਕੀ ਨਾਮ ਆ ਤੁਹਾਡਾ ਤੇ ਅੱਜ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਹੈ ਉਹ ਕੀਤੀ ਹੈ?
ਜੀ, ਮੇਰਾ ਨਾਮ ਜਸਵਿੰਦਰ ਸਿੰਘ ਖਾਲਸਾ। ਮੈਂ ਜਨਮ ਤਾਂ ਮੇਰਾ ਦਿੱਲੀ ਦਾ ਹੈ, ਪਰ ਪੰਜਾਬ ਦੀ ਧਰਤੀ ਨਾਲ ਜ਼ਿਆਦਾ ਪਿਆਰ ਹੈ, ਗੁਰੂਆਂ ਦੀ ਧਰਤੀ ਹੈ ਸਾਡੀ। ਤੇ ਪਿਛਲੇ ਇੱਕ 60 ਸਾਲ ਤਕਰੀਬਨ ਮੈਂ ਬਾਹਰ ਦੁਨੀਆ ਫਿਰ ਲਈ ਹੈ। ਇੰਗਲੈਂਡ ਰਹਿਣਾ ਵਾਂ, ਮੇਰੇ ਬੱਚੇ, ਦੋਹਤੇ ਪੋਤੇ ਸਭ ਉੱਥੋਂ ਦੇ ਜੰਮਪਲ ਹੈ। ਤੇ ਪਰਮਾਤਮਾ ਗੁਰੂ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਇਹ ਪਿਛਲੇ 15 ਕੁ ਸਾਲਾਂ ਤੋਂ ਇਹ ਸੇਵਾ ਮੇਰੇ ਕੋਲ ਪਰਮਾਤਮਾ ਗੁਰੂ ਸਾਹਿਬ ਕਰਵਾ ਰਹੇ ਆ, ਜਿੱਥੇ ਬੱਚਿਆਂ ਨੂੰ ਮੈਂ ਦੇਖਿਆ ਪੰਜਾਬ ਵਿੱਚ ਕਰਨਾ ਪੜ੍ਹਾਈ ਦੀ ਲੋੜ ਹੈ। ਲੰਗਰ ਆਪਾਂ ਬੜੇ ਲਾ ਲਏ, ਰੁਮਾਲੇ ਵੀ ਬੜੇ ਚੜ੍ਹਾ ਲਏ ਅਸੀਂ, ਗੁਰਦੁਆਰੇ ਬੜੇ ਖੋਲ੍ਹ ਲਏ, ਪਰ ਹੁਣ ਲੋੜ ਹੈ ਵਿੱਦਿਆ ਦੇ ਲੰਗਰ ਦੀ। ਤੇ ਉਹਦੀ ਸੇਵਾ ਕਰ ਰਹੇ ਹਾਂ। 6000 ਬੱਚਿਆਂ ਨੂੰ ਅਸੀਂ ਫੀਸਾਂ ਦਿੰਦੇ ਹਾਂ, ਉਹਨਾਂ ਦੇ ਬੱਚਿਆਂ ਦੇ ਅਕਾਊਂਟ ਪੈਸੇ ਜਾਂਦੇ ਆ ਔਰ 7-8 ਸਾਡੇ ਫ੍ਰੀ ਸਕੂਲ ਚੱਲ ਰਹੇ ਆ। ਔਰ ਜਿੱਥੇ ਹੁਣ ਹੜ੍ਹ ਦੇਖ ਰਿਹਾ, ਮੈਂ 22 ਅਗਸਤ ਤੋਂ ਇੱਥੇ ਆਇਆ ਤੇ ਹੜ੍ਹ ਦੇ ਉੱਤੇ ਮੈਂ ਬਿਜ਼ੀ ਹੋਇਆ ਪਿਆ ਪਿਛਲੇ 2-2.5 ਮਹੀਨਿਆਂ ਤੋਂ। ਗੁਰੂ ਸਾਹਿਬ ਦੀ ਸੇਵਾ।
ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ? ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜੀ ਸੇਵਾ ਅੱਜ ਕੀਤੀ ਗਈ ਹੈ, ਕਿਵੇਂ ਦੇਖਦੇ?
ਹਾਂਜੀ, ਮੇਰਾ ਨਾਮ ਬਚਿੱਤਰ ਸਿੰਘ ਹੈ ਤੇ ਜਿਹੜੀ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਲਗਾਤਾਰ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਆਪਣੀਆਂ ਸੇਵਾਵਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਇਹ ਸੇਵਾਵਾਂ ਉਹਨਾਂ ਨੂੰ ਜਿਸ ਤਰ੍ਹਾਂ ਸੰਗਤ ਦੀ ਜੋ ਵੀ ਲੋੜ ਹੈਗੀ ਹੈ ਖੇਤੀਬਾੜੀ ਦੇ ਵਿੱਚ ਜਾਂ ਵਿਦਿਆਰਥੀਆਂ ਦੀ ਪੜ੍ਹਾਈ ਨੂੰ ਲੈ ਕੇ, ਮੁੱਖ ਤੌਰ ਤੇ ਇਹ ਸੰਸਥਾ ਇਸ ਦੋ ਕਾਰਜਾਂ ਨੂੰ ਮੁੱਖ ਰੱਖ ਕੇ ਸੇਵਾ ਕਰ ਰਹੀ ਹੈ ਤੇ ਇਹਨਾਂ ਦੇ ਕਾਰਜ ਬਹੁਤ ਹੀ ਸ਼ਲਾਘਾਯੋਗ ਨੇ। ਆਪਣੇ ਇਹਨਾਂ ਸੇਵਾ ਕਾਰਜਾਂ ਤਹਿਤ ਇਹਨਾਂ ਨੇ 8 ਪਿੰਡ ਇੱਧਰ, 8 ਤੋਂ 12 ਪਿੰਡ ਅਡਾਪਟ ਕੀਤੇ ਹੋਏ ਨੇ। ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ 4 ਪਿੰਡ ਅਜਨਾਲੇ ਵਾਲੀ ਸਾਈਡ ਤੇ ਇਹਨਾਂ ਨੇ ਲਏ ਹੋਏ ਨੇ ਗੋਦ ਤੇ 8 ਪਿੰਡ ਆਪਣੇ ਇਲਾਕੇ ਦੇ ਵਿੱਚ ਗੋਦ ਲਏ ਹੋਏ ਨੇ। ਤੇ ਇਹਨਾਂ ਦਾ ਹਰ ਤਰ੍ਹਾਂ ਦੇ ਨਾਲ ਮੁੜ ਵਸੇਬਾ ਕਰਨ ਦੇ ਲਈ ਐਜੂਕੇਟ ਪੰਜਾਬ ਪ੍ਰੋਜੈਕਟ ਸਰਦਾਰ ਜਸਵਿੰਦਰ ਸਿੰਘ ਖਾਲਸਾ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਕਾਰਜ ਕਰ ਰਿਹਾ। ਤੋ ਅੱਜ ਇਸੇ ਸਕੂਲ ਦੇ ਵਿੱਚ ਵਿੱਦਿਆ ਦੇ ਲਈ 24 ਲੱਖ।
ਭਾਜੀ, ਕੀ ਨਾਮ ਆ ਤੁਹਾਡਾ ਤੇ ਕਿਵੇਂ ਦੇਖਦੇ ਹੋ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਲਗਾਤਾਰ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ?
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬਾਬਾ ਫਰੀਦ ਇੰਟਰਨੈਸ਼ਨਲ ਸਕੂਲ ਕੁੱਲਗੜ੍ਹੀ ਦੀ ਮੈਨੇਜਮੈਂਟ ਕਮੇਟੀ ਵੱਲੋਂ ਪੰਜਾਬ ਐਜੂਕੇਟ ਪ੍ਰੋਜੈਕਟ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਕਿ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ। ਅੱਜ 24 ਲੱਖ ਦਾ ਚੈੱਕ ਇਹਨਾਂ ਵੱਲੋਂ ਰਾਹਤ ਫੰਡ ਜਾਰੀ ਕੀਤਾ ਗਿਆ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਸੋ ਧੰਨਵਾਦ।